ਹੈਲੋ ਫਰੈਂਡਸ, ਅੱਜ ਅਸੀਂ ਇੱਕ ਹੋਰ ਟੌਪਿਕ ਡਿਸਕਸ ਕਰਨ ਜਾ ਰਹੇ ਹਾਂ ਕਿ Supplements ਤੁਹਾਨੂੰ ਕਿਉਂ ਜ਼ਰੂਰੀ ਆ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀ ਬਾਡੀ ਲਈ ਹਰ ਰੋਜ਼ ਤਕਰੀਬਨ ਨੱਬੇ ਨਿਊਟ੍ਰੀਐਂਟਸ ਦੀ ਲੋੜ ਹੁੰਦੀ ਹੈਗੀ ਆ? ਇਹ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇੱਕ ਇਮਾਰਤ ਨੂੰ ਬਣਾਉਣ ਦੇ ਲਈ ਅਸੀਂ ਸਾਰੀਆਂ ਚੀਜ਼ਾਂ ਰਾ ਮਟੀਰੀਅਲ ਇਕੱਠਾ ਕਰ ਲੈਂਦੇ ਹਾਂ ਤੇ ਅਸੀਂ ਇੱਕ ਠੇਕੇਦਾਰ ਨੂੰ ਦੇ ਦਿੰਦੇ ਹਾਂ ਕਿ ਇਸ ਤਰ੍ਹਾਂ ਦੀ ਬਿਲਡਿੰਗ ਬਣਾਉਣੀ ਆ। ਉਹ ਹਰ ਰਾ ਮਟੀਰੀਅਲ ਉਹਦੇ ਵਿੱਚ ਇਸਤੇਮਾਲ ਕਰਕੇ ਉਹ ਬਿਲਡਿੰਗ ਖੜੀ ਕਰਕੇ ਰੱਖ ਦਿੰਦਾ ਹੈ। ਇਸੇ ਤਰੀਕੇ ਦੇ ਨਾਲ ਪਰਮਾਤਮਾ ਨੇ ਵੀ ਸਾਡੇ ਬਾਡੀ ਦੇ ਵਿੱਚ ਇੱਕ ਇੰਟਰਨਲ ਠੇਕੇਦਾਰ ਬਿਠਾਇਆ ਆ, ਜਿਹੜਾ ਕਿ ਸਾਡੀ ਬਾਡੀ ਨੂੰ ਆਪਣੇ ਆਪ ਠੀਕ ਕਰਦਾ ਹੈ। ਪਰ ਉਸ ਦੇ ਲਈ ਸਾਨੂੰ ਜਿਹੜੇ ਰਾ ਮਟੀਰੀਅਲ ਹੈਗਾ ਆ, ਉਹ ਦੇਣਾ ਪੈਂਦਾ ਆ। ਉਹ ਰਾ ਮਟੀਰੀਅਲ ਸਾਡੀ ਬਾਡੀ ਲਈ ਕੀ ਹੈ? ਉਹ ਸਾਡੀ ਖੁਰਾਕ ਹੈ, ਸਾਡੀ ਨਿਊਟ੍ਰੀਐਂਟਸ ਹੈ, ਜਿਹੜੇ ਕਿ ਸਾਡੇ ਸਰੀਰ ਲਈ ਇੱਕ ਰਾ ਮਟੀਰੀਅਲ ਦਾ ਔਰ ਇੱਕ ਬੇਸਿਕ ਪਦਾਰਥ ਜਿਹੜੇ ਹੈ ਉਹਨਾਂ ਦਾ ਮਤਲਬ ਕੰਮ ਕਰਦੇ ਹੈਗੇ ਆ। ਪਰ ਸਾਡੇ ਬਹੁਤ ਸਾਰੇ ਲੋਕ ਜਿਹੜੇ ਹੈ ਇਹਨਾਂ ਸਭ ਇਹਨਾਂ ਨਿਊਟ੍ਰੀਐਂਟਸ ਤੋਂ ਵਾਂਝੇ ਰਹਿੰਦੇ ਹੈਗੇ ਆ, ਜਿਹਦੇ ਕਰਕੇ ਬਹੁਤ ਸਾਰੀਆਂ ਡੈਫੀਸ਼ੀਐਂਸੀ ਡਿਜ਼ੀਜ਼ਸ, ਜਿਹੜੀਆਂ ਘਾਟ ਦੀਆਂ ਡਿਜ਼ੀਜ਼ਸ ਹੈਗੀਆਂ ਆ, ਉਹ ਅਸੀਂ ਸਫਰ ਕਰਦੇ ਹੈਗੇ ਆ। ਇਹ ਘਾਟ ਕਿਸ ਤਰ੍ਹਾਂ ਹੁੰਦੀ ਹੈਗੀ ਆ? ਇੱਕ ਤਾਂ ਇਹ ਹੈ ਕਿ ਅਸੀਂ ਆਪਣੀਆਂ ਹੈਬਿਟਸ ਜਿਹੜੀਆਂ ਹੈਗੀਆਂ ਆ, ਉਹ ਉਹਨਾਂ ਦੇ ਉੱਤੇ ਬਹੁਤ ਭਾਰੂ ਪੈਂਦੇ ਆ ਕਿ ਹਰ ਆਦਤ ਸਾਡੀ ਜਿਹੜੀ ਹੈਗੀ ਆ, ਉਹ ਸਾਨੂੰ ਮਜਬੂਰ ਕਰਦੀ ਆ ਕਿ ਅਸੀਂ ਉਹੀ ਹੀ ਖਾਣਾ ਖਾਈ ਜਾਣਾ ਆ ਜਿਹੜਾ ਅਸੀਂ ਰੂਟੀਨ ਦੇ ਵਿੱਚ ਖਾਂਦੇ ਆ। ਉਹਦੇ ਨਾਲ ਕੀ ਹੈ ਕਿ ਸਾਨੂੰ ਡਿਫਰੈਂਟ ਨਿਊਟ੍ਰੀਐਂਟਸ ਜਿਹੜੇ ਆ ਖੁਰਾਕ ਦੇ ਵਿੱਚੋਂ ਨਹੀਂ ਮਿਲਦੇ। ਜੇ ਅਸੀਂ ਬ੍ਰੇਕਫਾਸਟ ਪਰੌਂਠਿਆਂ ਦਾ ਕੀਤਾ ਤਾਂ ਹਰ ਰੋਜ਼ ਪਰੌਂਠੇ ਹੀ ਖਾਣੇ ਆ ਅਸੀਂ। ਜੇ ਅਸੀਂ ਡਬਲ ਰੋਟੀ ਖਾਧੀ ਆ, ਉਹੀ ਹੀ ਅਸੀਂ ਕਰਨਾ, ਅਸੀਂ ਡਿਫਰੈਂਟ ਚੀਜ਼ਾਂ ਨਹੀਂ ਖਾਂਦੇ। ਅਸੀਂ ਆਪਣੇ ਖਾਣੇ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਰੂਟੀਨ ਦੇ ਵਿੱਚ ਦਾਲ ਚਾਵਲ ਖਾਂਦੇ ਆ ਜਾਂ ਦਾਲ ਰੋਟੀ ਖਾਂਦੇ ਆ ਜਾਂ ਸਬਜ਼ੀ ਖਾਂਦੇ ਆ, ਉਹੀ ਹੀ ਚੀਜ਼ਾਂ ਅਸੀਂ ਖਾਵਾਂਗੇ। ਅਸੀਂ ਕੋਈ ਚੇਂਜ ਆਪਣਾ ਮੀਨੂ ਨਹੀਂ ਕਰਦੇ। ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਡਿਫਰੈਂਟ ਜਿਹੜੇ ਸਾਡੇ ਨਿਊਟਰੀਐਂਟਸ ਆ ਉਹ ਨਹੀਂ ਮਿਲਦੇ। ਫਿਰ ਕਈ ਵਾਰੀ ਅਸੀਂ ਕਈ ਮੈਡੀਸਨਸ ਲੈਂਦੇ ਹੈਗੇ ਆ, ਸਾਡੀਆਂ ਮੈਡੀਸਨਸ ਇੰਨੀਆਂ ਹੁੰਦੀਆਂ ਹੈਗੀਆਂ ਆ ਕਿ ਉਹਨਾਂ ਦੇ ਨਾਲ ਜਿਹੜੇ ਸਾਡੇ Essential Nutrients ਹੈਗੇ ਆ ਉਹ ਸਾਡੀ ਬਾਡੀ ਚੋਂ ਬਾਹਰ ਨਿਕਲ ਜਾਂਦੇ ਹੈਗੇ ਆ, ਉਹ ਵੀ ਸਾਨੂੰ ਡੈਫੀਸ਼ੀਐਂਸੀ ਡੈਫੀਸ਼ੀਐਂਸੀ ਕਾਜ਼ ਕਰ ਦਿੰਦੇ ਹੈਗੇ ਆ। ਫਿਰ ਜਿਹੜੀ ਅਸੀਂ ਖੁਰਾਕ ਖਾਂਦੇ ਆ ਉਹ ਸਾਡੀ ਸੋਇਲ ਚੋਂ, ਜ਼ਮੀਨ ਚੋਂ ਆਉਂਦੀ ਹੈਗੀ ਆ, ਔਰ ਜ਼ਮੀਨ ਇੰਨੀ ਕੁ ਡੈਫੀਸ਼ੀਐਂਟ ਹੋ ਗਈ ਆ ਇਹਨਾਂ ਨਿਊਟਰੀਐਂਟਸ ਤੋਂ ਕਿ ਹੁਣ ਸਾਡੀ ਖੁਰਾਕ ਦੇ ਵਿੱਚ, ਸਾਡੇ ਫਲਾਂ ਦੇ ਵਿੱਚ, ਸਾਡੀ ਵੈਜੀਟੇਬਲਸ ਦੇ ਵਿੱਚ ਉਹ ਨਿਊਟਰੀਐਂਟਸ ਓਨੇ ਨਹੀਂ ਹੈ, ਓਨੇ ਮਤਲਬ ਮਿਕਦਾਰ ਦੇ ਵਿੱਚ ਨਹੀਂ ਹੈ ਜਿੰਨੇ ਹੋਣੇ ਚਾਹੀਦੇ ਸੀ ਜਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਅਸੀਂ ਲੈਂਦੇ ਸੀ। ਕਿਉਂ? ਕਿਉਂਕਿ ਹੁਣ ਜਿਹੜੀ ਸਾਡੀ ਜ਼ਮੀਨ ਦੇ ਵਿੱਚ ਖਾਦ ਪਾਉਣ ਦੀ ਨੀਤੀ ਹੈਗੀ ਆ ਉਹ ਬਹੁਤ ਬਦਲ ਗਈ ਹੈ। NPK ਪਾਣੇ ਹੈਗੇ ਆ, ਉਹ ਕੀ ਹੈਗਾ ਆ? ਨਾਈਟ੍ਰੋਜਨ, ਪੋਟਾਸ਼ੀਅਮ ਤੇ ਫਾਸਫੇਟਸ, ਤਿੰਨਾਂ ਚੀਜ਼ਾਂ ਦੇ ਨਾਲ ਅਸੀਂ ਜ਼ਮੀਨ ਨੂੰ ਫਰਟਾਈਲ ਕਰਦੇ ਹੈਗੇ ਆ। ਪਰ ਪਹਿਲੇ ਜ਼ਮਾਨੇ ਦੇ ਵਿੱਚ ਨੈਚੁਰਲ ਖਾਦ ਜਿਹੜਾ ਸੀ ਉਹ ਪਾਉਂਦੇ ਸੀ ਲੋਕ, ਘਰ ਦੀ ਸੁਆਹ ਸੀ, ਡੰਗਰਾਂ ਦੇ ਗੋਹਾ ਮੂਤਰ ਸੀ, ਉਹ ਉਹਨਾਂ ਦੇ ਨਾਲ ਨੈਚੁਰਲ ਚੀਜ਼ਾਂ ਦੇ ਨਾਲ ਜਿਹੜੀ ਇਹ ਮਤਲਬ ਜ਼ਮੀਨ ਦੀ ਭਰਪਾਈ ਹੁੰਦੀ ਸੀ ਨਿਊਟਰੀਐਂਟਸ ਦੀ, ਮਤਲਬ ਮਿਨਰਲਸ ਦੀ, ਉਹ ਅੱਜ ਕੱਲ੍ਹ ਨਹੀਂ ਹੁੰਦੀ। ਇਸ ਕਰਕੇ ਜ਼ਮੀਨ ਦੇ ਵਿੱਚ ਹੀ ਅਗਰ ਨਿਊਟਰੀਐਂਟਸ ਨਹੀਂ ਹੈ ਤੇ ਉਹ ਸਾਡੀ ਖੁਰਾਕ ਦੇ ਵਿੱਚ ਜਾਂ ਸਾਡੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਕਿਸ ਤਰ੍ਹਾਂ ਆ ਸਕਦੀ ਹੈਗੀ ਆ। ਫਿਰ ਜਦੋਂ ਅਸੀਂ ਬਿਮਾਰ ਹੁੰਨੇ ਆ ਤਾਂ ਫਿਰ ਸਾਡੀ ਬਾਡੀ ਨੂੰ ਨਿਊਟਰੀਐਂਟਸ ਦੀ ਜ਼ਿਆਦਾ ਲੋੜ ਹੋ ਜਾਂਦੀ ਹੈਗੀ ਆ। ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈਗੀ ਆ ਕਿ ਉਸ ਵੇਲੇ ਫਿਰ ਸਾਨੂੰ ਜ਼ਿਆਦਾ ਨਿਊਟਰੀਐਂਟਸ ਦੀ ਲੋੜ ਹੁੰਦੀ ਹੈ, ਹੈਲਦੀ ਖੁਰਾਕ ਦੀ ਲੋੜ ਹੁੰਦੀ ਹੈ, ਉਹ ਉਹਦੇ ਲਈ ਵੀ ਸਾਨੂੰ Supplements ਦੀ ਲੋੜ ਹੁੰਦੀ ਹੈਗੀ ਆ। ਫਿਰ ਇਹ ਇੱਕ Triad Theory ਹੈ ਜਿਹੜੀ ਕਿ ਤੁਸੀਂ ਇੰਟਰਨੈਟ ਦੇ ਉੱਤੇ ਦੇਖ ਸਕਦੇ ਆ। ਉਹ Triad Theory ਕੀ ਕਹਿੰਦੀ ਹੈਗੀ ਆ ਕਿ ਜਿੰਨੇ ਵੀ ਨਿਊਟਰੀਐਂਟਸ ਅਸੀਂ ਲੈਂਦੇ ਹੈਗੇ ਆ ਉਹ ਸਾਡੇ ਦੋ ਪਰਪਸ ਪੂਰੇ ਕਰਦੇ ਹੈਗੇ ਆ। ਇੱਕ ਤਾਂ ਹੈਗਾ ਸਾਡਾ Survival mode, ਕਿ ਉਹ ਨਿਊਟਰੀਐਂਟਸ ਸਾਨੂੰ ਸਰਵਾਈਵ ਰੱਖਣ ਦੇ ਵਿੱਚ ਕੰਮ ਕਰਦੇ ਆ, ਕਿਉਂਕਿ ਕੋਈ ਵੀ ਨਿਊਟਰੀਐਂਟ ਹੈਗਾ ਆ ਉਹਦੇ ਸਰੀਰ ਦੇ ਵਿੱਚ ਤਕਰੀਬਨ ਹਜ਼ਾਰਾਂ ਕੰਮ ਹੈਗੇ ਆ। ਉਹ ਮਤਲਬ ਰਿਐਕਸ਼ਨ ਜਿਹੜੇ ਹੁੰਦੇ ਆ ਬਾਡੀ ਦੇ ਵਿੱਚ ਹਜ਼ਾਰਾਂ ਰਿਐਕਸ਼ਨਸ ਹੁੰਦੇ ਹੈਗੇ ਆ, ਉਹਨਾਂ ਦੇ ਵਿੱਚੋਂ ਕਾਫੀ ਰਿਐਕਸ਼ਨ ਜਿਹੜੇ ਆ ਉਹ ਸਾਡੇ Survival mode ਦੇ ਆ ਕਿ ਜਿਸ ਦੇ ਨਾਲ ਅਸੀਂ ਜੀਂਦੇ ਰਹੀਏ।
ਤੇ ਕਈ ਐਸੇ ਰਿਐਕਸ਼ਨਸ ਹੈਗੇ ਆ ਜਿਹਦੇ ਨਾਲ ਸਾਡੀ Longevity ਵੱਧਦੀ ਆ, ਸਾਡੀ ਉਮਰ ਵੱਧਦੀ ਹੈਗੀ ਆ, ਸਾਨੂੰ ਆਪਟੀਮਲ ਹੈਲਥ ਮਿਲਦੀ ਆ, ਸਾਨੂੰ ਹੈਲਦੀ ਜੀਵਨ ਮਿਲਦਾ ਹੈਗਾ ਆ। ਉਹ ਉਹ ਹੈ ਅਗਰ ਕੋਈ ਵੀ ਐਲੀਮੈਂਟ ਜਿਹੜਾ ਹੈਗਾ ਨਿਊਟ੍ਰੀਐਂਟ ਉਹ ਡੈਫੀਸ਼ੀਐਂਟ ਹੋਏਗਾ ਤਾਂ ਬਾਡੀ ਪਹਿਲਾਂ ਉਹ ਸਾਡਾ Survival mode ਵਾਲੇ ਜਿਹੜੇ ਐਕਸ਼ਨਸ ਹੈਗੇ ਆ ਉਹਨਾਂ ਦੇ ਉੱਤੇ ਲਿਜਾਏਗੀ, Longevity ਵਾਲੇ ਜਾਂ ਸਾਡੀ ਜਿਹੜੀ ਜ਼ਿੰਦਗੀ ਨੂੰ ਮਹਾਨ ਬਣਾਉਣ ਵਾਲੀਆਂ ਚੀਜ਼ਾਂ ਆ ਉਹ ਨਹੀਂ ਉਹ ਰਿਐਕਸ਼ਨ ਕਰੇਗੀ। ਸੋ ਇਸ ਲਈ ਸਾਡੇ ਬਾਡੀ ਦੇ ਵਿੱਚ ਐਨਫ Supplements ਹੋਣੇ ਚਾਹੀਦੇ ਆ ਜਿਹਦੇ ਨਾਲ ਕਿ ਸਾਡਾ ਜਿਹੜਾ ਆ ਸਿਰਫ Survival mode ਹੀ ਨਹੀਂ ਹੋਵੇ, ਸਗੋਂ ਸਾਡਾ Longevity ਮੋਡ ਜਿਹੜਾ ਹੈਗਾ ਆ ਉਹ ਵੀ ਕੰਮ ਕਰੇ। ਇਹ ਬਹੁਤ ਇੰਪੋਰਟੈਂਟ ਚੀਜ਼ ਹੈਗੀ ਆ ਜਿਹੜੀ ਲੋਕਾਂ ਨੂੰ ਔਰ ਸਾਡੀ ਸਾਇੰਸ ਜਿਹੜੀ ਸਾਡੀ ਮਾਡਰਨ ਸਾਇੰਸ ਆ ਉਹਨੂੰ ਨਹੀਂ ਪਤਾ। ਸੋ ਇਸ ਕਰਕੇ ਐਨਫ, ਜਿਸ ਤਰ੍ਹਾਂ ਕਿ ਇੱਕ ਐਗਜ਼ਾਮਪਲ ਮੈਂ ਦਿੰਦਾ ਆ ਕਿ ਸਾਡੇ ਮੈਡੀਕਲ ਜਿਹੜੀ ਕਨਵੈਨਸ਼ਨਲ ਮੈਡੀਸਨ ਆ ਉਹਦੇ ਵਿੱਚ ਸਾਨੂੰ ਸਿਰਫ ਵਿਟਾਮਿਨ ਸੀ ਦੀ ਡੋਜ਼ ਸੱਠ ਜਾਂ ਨੱਬੇ ਮਿਲੀਗ੍ਰਾਮ ਦੱਸੀ ਹੋਈ ਹੈਗੀ ਆ। ਇਹ ਜਿਹੜੀ ਡੋਜ਼ ਉਹ ਇਹ ਸਕਰਵੀ ਨੂੰ ਤਾਂ ਘਟਾ ਸਕਦੀ ਆ, ਪਰ ਵਿਟਾਮਿਨ ਸੀ ਦਾ ਰੋਲ ਜਿਹੜਾ ਹਾਰਟ ਦੇ ਅਟੈਕ ਤੋਂ ਬਚਾਉਣਾ ਆ ਜਾਂ ਸਟ੍ਰੋਕ ਤੋਂ ਬਚਾਉਣਾ ਆ, ਉਹਦੇ ਲਈ ਸਾਨੂੰ ਜ਼ਿਆਦਾ ਜਿਹੜੀ ਹੈਗੀ ਆ ਵਿਟਾਮਿਨ ਸੀ ਜ਼ਿਆਦਾ ਚਾਹੀਦੀ ਆ, ਗ੍ਰਾਮਾਂ ਦੇ ਵਿੱਚ ਚਾਹੀਦੀ ਹੈਗੀ ਆ। ਸੋ ਇਸ ਲਈ ਜਿਹੜਾ ਸਾਡਾ Longevity ਮੋਡ ਹੈਗਾ ਆ ਉਹਦੇ ਲਈ ਹਰ ਨਿਊਟ੍ਰੀਐਂਟਸ ਜਿਹੜਾ ਆ ਉਹਦੀ ਡੋਜ਼ ਜ਼ਿਆਦਾ ਚਾਹੀਦੀ ਹੈ। ਸਿਰਫ ਜਿਹੜੀਆਂ ਸਾਡੀਆਂ ਰਿਕਮੈਂਡਡ ਡਾਈਟਰੀ ਅਲਾਉਂਸਸ ਦਿੱਤੇ ਹੋਏ ਹੈਗੇ ਆ ਉਹ ਸਿਰਫ ਕਈ ਚੀਜ਼ਾਂ ਦੇ ਵਿੱਚ ਸਾਨੂੰ ਸਿਰਫ ਬਿਮਾਰੀਆਂ ਤੋਂ ਬਚਾਉਣ ਲਈ ਦਿੱਤੇ ਹੋਏ ਆ, ਸਾਡੀ Longevity ਲਈ ਨਹੀਂ ਦਿੱਤੇ ਹੋਏ। ਸੋ ਇਸ ਕਰਕੇ ਇਹ ਵੀ ਸੋਚਣਾ ਬਹੁਤ ਇੰਪੋਰਟੈਂਟ ਹੈ ਕਿ ਤੁਸੀਂ ਆਪਣੀ ਉਮਰ ਨੂੰ ਵਧਾਉਣ ਦੇ ਲਈ, ਅੱਛੀ ਜ਼ਿੰਦਗੀ ਨੂੰ ਬਤੀਤ ਕਰਨ ਲਈ ਵੀ ਤੁਹਾਨੂੰ ਨਿਊਟ੍ਰੀਐਂਟਸ ਦੀ ਲੋੜ ਹੈਗੀ ਆ। ਫਿਰ ਜਿਹੜੀ ਜਿੱਦਾਂ ਜਿੱਦਾਂ ਸਾਡੀ ਉਮਰ ਵੱਧਦੀ ਹੈਗੀ ਆ, ਸਾਡੀਆਂ ਲੋੜਾਂ ਜਿਹੜੀਆਂ ਹੈਗੀਆਂ ਆ ਉਹ ਵੱਧ ਜਾਂਦੀਆਂ ਨਿਊਟ੍ਰੀਐਂਟਸ ਦੀਆਂ, ਪਰ ਸਾਡੀ ਜਿਹੜੀ ਬਾਡੀ ਹੈਗੀ ਆ ਉਹ ਓਨੀਆਂ ਅਬਜ਼ੌਰਬ ਨਹੀਂ ਕਰਦੀਆਂ, ਓਨੀਆਂ ਉਹਨਾਂ ਦੇ ਵਿੱਚੋਂ ਮਤਲਬ ਜਿਹੜੇ ਨਿਊਟ੍ਰੀਐਂਟਸ ਹੈਗੇ ਆ ਉਹ ਸਾਡੀ ਬਾਡੀ ਲਈ ਓਨੇ ਅਸਰਦਾਰ ਨਹੀਂ ਹੁੰਦੇ, ਕਿਉਂਕਿ ਅਸੀਂ ਅਬਜ਼ੌਰਬ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਡਾਈਜੈਸਟ ਨਹੀਂ ਕਰ ਸਕਦੇ। ਸੋ ਇਸ ਕਰਕੇ ਤਾਂ ਵੀ ਲੋੜ ਜਿਹੜੀ ਆ ਉਹ ਵੱਧ ਜਾਂਦੀ ਹੈਗੀ ਆ ਕਿ ਅਸੀਂ ਸਪਲੀਮੈਂਟ ਕਰਕੇ, ਕਿਉਂਕਿ ਖੁਰਾਕ ਦੇ ਵਿੱਚੋਂ ਅਸੀਂ ਨਹੀਂ ਕਰ ਸਕਦੇ, ਇਸ ਕਰਕੇ ਅਸੀਂ Supplements ਦੇ ਲਈ ਨਾਲ ਹੀ ਉਹਨੂੰ ਅਸੀਂ ਭਰਪਾਈ ਕਰ ਸਕਦੇ ਹੈਗੇ ਆ। ਸੋ ਇਸ ਲਈ ਸਾਨੂੰ Supplements ਦੀ ਉਹ ਫਿਰ ਵੀ ਇਹ ਓਲਡ ਏਜ ਦੇ ਵਿੱਚ ਵੀ ਜ਼ਿਆਦਾ ਜ਼ਰੂਰਤ ਪੈਂਦੀ ਹੈਗੀ ਆ।
ਫਿਰ ਕਈ Lifestyle ਦੀਆਂ ਪ੍ਰੋਬਲਮਸ ਹੈਗੀਆਂ, ਜਾਂ ਜਿਸ ਤਰ੍ਹਾਂ Pregnancy ਹੈਗੀ ਆ, ਉਹਦੇ ਵਿੱਚ ਸਾਡੀਆਂ ਲੋੜਾਂ ਜਿਹੜੀਆਂ ਹੈਗੀਆਂ ਆ Supplements ਦੀਆਂ ਵੱਧ ਜਾਂਦੀਆਂ ਆ, ਜਿਹੜੀਆਂ ਕਿ ਅਸੀਂ ਖੁਰਾਕ ਤੋਂ ਪੂਰੀਆਂ ਨਹੀਂ ਕਰ ਸਕਦੇ। ਫਿਰ ਕਈ ਸਨਸਕਰੀਨ ਲਗਾਉਂਦੇ ਹੈਗੇ ਆ ਜਾਂ ਧੁੱਪ ਤੋਂ ਬਚਦੇ ਹੈਗੇ ਆ, ਉਹਨਾਂ ਨੂੰ ਵਿਟਾਮਿਨ ਡੀ ਕਿੱਥੋਂ ਮਿਲੇਗਾ? ਉਹਨਾਂ ਲਈ ਵਿਟਾਮਿਨ ਡੀ ਜਿਹੜਾ ਹੈਗਾ ਆ ਉਹ ਸਪਲੀਮੈਂਟ ਦੇ ਲਈ ਜ਼ਰੂਰੀ ਬਣ ਜਾਂਦਾ ਹੈਗਾ ਆ, ਕਿਉਂਕਿ ਜਦੋਂ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਕਿਸੇ ਦਾ ਤਿੰਨ ਆ, ਜਦੋਂ ਟੈਸਟ ਕਰਾਉਂਦੇ ਆ ਕਿ ਕਿਸੇ ਦਾ ਤਿੰਨ ਆ, ਕਿਸੇ ਦਾ ਚਾਰ ਆ, ਕਿਸੇ ਦਾ ਪੰਜ ਹੈਗਾ, ਸੋ ਜਿਹੜਾ ਕਿ ਸਾਨੂੰ ਸੱਠ ਸੱਤਰ ਤੱਕ ਅੱਸੀ ਤੱਕ ਚਾਹੀਦਾ ਹੈਗਾ ਆ, ਸੋ ਇਸ ਲਈ ਉਹ ਵੀ ਜ਼ਰੂਰੀ ਹੋ ਜਾਂਦਾ ਹੈਗਾ ਆ। ਫਿਰ ਕਈ ਜਿਹੜਾ ਸਾਡੇ ਖੁਰਾਕ ਹੈਗੀ ਆ, ਅਸੀਂ ਖੁਰਾਕ ਜਿਹੜਾ ਜਿਸ ਤਰ੍ਹਾਂ ਖਾਂਦੇ ਹੈਗੇ ਆ, ਜਿਹੜੀ ਸਾਡੀ ਨੈਚੁਰਲ ਖੁਰਾਕ ਨਹੀਂ ਹੈ, ਅਸੀਂ ਆਰਟੀਫਿਸ਼ਲ ਖੁਰਾਕ ਖਾਂਦੇ ਹੈਗੇ ਆ, ਜ਼ਿਆਦਾ ਪੀਜ਼ਾ ਖਾ ਲਿਆ ਕਿਸੇ ਨੇ, ਕਿਸੇ ਨੇ ਆਪਣੇ ਬਾਜ਼ਾਰ ਵਾਲੀ ਚੀਜ਼ ਖਾ ਲਈ, ਪੈਕੇਜਡ ਫੂਡ ਖਾ ਲਿਆ ਜਾਂ ਪ੍ਰੋਸੈਸਡ ਫੂਡ ਖਾ ਲਿਆ ਜਾਂ ਕੈਮੀਕਲ ਵਾਲਾ ਫੂਡ ਖਾ ਲਿਆ, ਆਰਟੀਫਿਸ਼ਲ ਫੂਡ ਖਾ ਲਿਆ, ਸੋ ਉਹਦੇ ਨਾਲ ਫਿਰ ਸਾਨੂੰ ਜਿਹੜੇ ਨਿਊਟਰੀਐਂਟਸ ਹੈਗੇ ਆ ਉਹ ਤਾਂ ਮਿਲਣੇ ਨਹੀਂ ਹੈਗੇ, ਔਰ ਉਹ ਉਹਨਾਂ ਦੀ ਘਾਟ ਜਿਹੜੀ ਆ ਉਹ ਸਾਡੇ ਸਰੀਰ ਦੇ ਲਈ ਬਹੁਤ ਇੰਪੋਰਟੈਂਟ ਬਣ ਜਾਂਦੀ ਹੈਗੀ ਆ। ਫਿਰ ਕਈ ਲੋਕ ਜਿਹੜੇ ਆ ਪਿਓਰ Vegetarian ਆ ਜਾਂ Vegan ਆ, ਉਹਨਾਂ ਨੂੰ ਜਿਹੜੇ ਜਿਹੜੇ ਨਿਊਟਰੀਐਂਟਸ ਜਿਸ ਤਰ੍ਹਾਂ ਬੀ ਟਵੈਲਵ ਹੈ, ਜ਼ਿੰਕ ਹੈਗਾ ਆ, ਇਸ ਤਰ੍ਹਾਂ ਦੇ ਨਿਊਟਰੀਐਂਟਸ ਜਿਹੜੇ ਹੈਗੇ ਆ, ਜਾਂ ਆਇਰਨ ਵੀ ਹੈ ਤਕਰੀਬਨ, ਸੋ ਇਸ ਤਰ੍ਹਾਂ ਦੇ ਨਿਊਟਰੀਐਂਟਸ ਜਿਹੜੇ ਆ ਉਹਨਾਂ ਦੀ ਕਮੀ ਜਿਹੜੀ ਆ ਉਹ ਰਹਿਣੀ ਰਹਿਣੀ ਹੈਗੀ ਆ, ਔਰ ਉਹ ਫਿਰ ਸਾਨੂੰ Supplements ਦੇ ਦੁਆਰਾ ਜਿਹੜੀ ਆ ਪੂਰੀ ਕਰਨੀ ਪੈਂਦੀ ਹੈਗੀ ਆ। ਫਿਰ ਕਈਆਂ ਨੂੰ ਕਈ ਫੂਡਸ ਜਿਹੜੇ ਹੈਗੇ ਆ ਉਹ ਅਲਰਜੀ ਹੋ ਜਾਂਦੇ ਹੈਗੇ ਆ, ਜਾਂ ਉਹਨਾਂ ਨੂੰ ਇੰਟੋਲਰੈਂਟ ਹੋ ਜਾਂਦੇ ਆ ਕਿ ਉਹ ਸਹਿ ਨਹੀਂ ਸਕਦੇ, ਸਹਾਰ ਨਹੀਂ ਸਕਦੇ, ਕਈਆਂ ਨੂੰ ਮਾਫਕ ਨਹੀਂ ਹੈ। ਸੋ ਉਹਨਾਂ ਦੀ ਜਿਹੜੀ ਕਮੀ ਹੈਗੀ ਆ ਉਹਨਾਂ ਖੁਰਾਕਾਂ ਦੀ, ਉਹਨਾਂ ਦੇ ਭੋਜਨਾਂ ਦੀ, ਤੇ ਉਹ ਵੀ ਅਸੀਂ Supplements ਰਾਹੀਂ ਪੂਰੀ ਕਰ ਸਕਦੇ ਹੈਗੇ ਆ। ਫਿਰ ਕਈ ਮੈਡੀਕਲ ਕੰਡੀਸ਼ਨਸ ਹੁੰਦੀਆਂ ਜਿਨ੍ਹਾਂ ਨੂੰ ਟੱਟੀਆਂ ਹੀ ਬਹੁਤ ਲੱਗਦੀਆਂ, ਕੋਲਾਈਟਿਸ ਹੋ ਜਾਂਦੀ ਹੈਗੀ ਆ ਜਾਂ ਸੀਲੀਅਕ ਡਿਜ਼ੀਜ਼ ਹੋ ਜਾਂਦੀ ਹੈਗੀ ਆ, ਉਹਨਾਂ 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 ਨੂੰ ਮਾਲ ਅਬਜ਼ੌਰਪਸ਼ਨ ਸਿੰਪਟਮ ਹੁੰਦੇ ਆ, ਉਹਨਾਂ ਨੂੰ Supplements ਦੀ ਬਹੁਤ ਜ਼ਰੂਰਤ ਹੁੰਦੀ ਹੈਗੀ ਆ ਕਿ ਉਹ ਸਪਲੀਮੈਂਟ ਨਾਲ ਲੈਣ ਤੇ ਤਾਂ ਹੀ ਉਹਨਾਂ ਦਾ ਜਿਹੜਾ ਭਰਪਾਈ ਹੈਗੀ ਆ ਉਹ ਪੂਰੀ ਹੋਏਗੀ। ਫਿਰ ਕਈ ਲੇਡੀਜ਼ ਹੈਗੀਆਂ ਆ ਉਹ ਖੁਰਾਕ ਬਹੁਤ ਘੱਟ ਕਰ ਦਿੰਦੀਆਂ ਹੈਗੀਆਂ, ਜਿੱਦਾਂ Weight Loss ਹੈਗਾ, Weight Loss ਕਰਨ ਦੇ ਲਈ ਉਹ ਖੁਰਾਕ ਦੀ ਕਮੀ ਕਰ ਦਿੰਦੀਆਂ ਹੈਗੀਆਂ ਆ, ਜਾਂ ਕਈ ਆਪਣੀ ਚਿਹਰੇ ਨੂੰ ਅੱਛਾ ਦਿਖਣ ਦੇ ਲਈ ਜਾਂ ਇਸ ਤਰ੍ਹਾਂ ਲੇਡੀਜ਼ ਜਿਹੜੀਆਂ ਹੈਗੀਆਂ ਆ ਉਹ ਖੁਰਾਕ ਦੀ ਕਮੀ ਕਰ ਦਿੰਦੀਆਂ ਹੈਗੀਆਂ ਆ, ਉਹਦੇ ਨਾਲ ਵੀ ਸਾਨੂੰ ਜਿਹੜੇ ਹੈਗੇ ਆ।
Supplements ਦੀ ਲੋੜ ਹੁੰਦੀ ਹੈਗੀ ਆ। ਸੋ ਇਸ ਤਰ੍ਹਾਂ ਦੇ ਨਾਲ ਸਾਡੀ Supplements ਜਿਹੜੇ ਹੈਗੇ ਆ, ਉਹ ਬਹੁਤ ਜ਼ਰੂਰੀ ਹੈਗੇ ਆ ਔਰ ਜਦੋਂ ਤੁਸੀਂ Supplements ਲੈਂਦੇ ਆ ਤੇ ਉਹਦੇ ਨਾਲ ਤੁਹਾਨੂੰ ਵਿਦ ਇਨ ਵੀਕ ਔਰ ਪੰਦਰਾਂ ਡੇਜ਼ ਤੁਹਾਨੂੰ ਉਹਦਾ ਜਿਹੜਾ ਐਕਸ਼ਨ ਹੈਗਾ ਆ, ਉਹ ਪਤਾ ਲੱਗ ਜਾਂਦਾ ਹੈਗਾ ਆ ਤੇ ਤੁਸੀਂ ਉਹ ਉਹ ਤੋਂ ਕਾਫੀ ਫਾਇਦਾ ਜਿਹੜਾ ਹੈਗਾ ਆ ਇਹਨਾਂ Supplements ਤੋਂ ਲੈ ਸਕਦੇ ਆ ਔਰ ਆਪਣੀ ਖੁਸ਼ਹਾਲ ਜ਼ਿੰਦਗੀ ਦੇ ਲਈ ਇਹਨਾਂ Supplements ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। Thank you very much.